ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਇੱਕ ਵਰਲਡ ਕਲਾਸ ਯੂਨੀਵਰਸਿਟੀ ਇਹ ਸ਼ਹਿਰ ਦੇ ਵਿੱਚ ਸਥਾਪਿਤ ਕੀਤੀ ਜਾਊਗੀ ਜੀ, ਵਰਲਡ ਕਲਾਸ।
ਗੱਜ ਕੇ ਜੈਕਾਰਾ ਗਜਾਵੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਔਰ ਯੂਨੀਵਰਸਿਟੀ ਦੇ ਵਿੱਚ ਸੰਗਤ ਨੂੰ ਪੁੱਛ-ਪੁੱਛ ਕੇ ਕਿ ਕਿਹੜੇ-ਕਿਹੜੇ ਸਬਜੈਕਟ ਰੱਖਣੇ ਨੇ, ਕੀ ਕੀ ਪੜ੍ਹਾਇਆ ਜਾਣਾ ਚਾਹੀਦਾ। ਨਹੀਂ ਤਾਂ ਅਸੀਂ ਗੁਰੂਆਂ ਦੇ ਐਮਬੀਡੀ ਗਾਈਡਾਂ 'ਚ ਲੇਖ ਹੀ ਪੜ੍ਹਦੇ ਰਹੇ ਹਾਂ ਦਸ ਨੰਬਰ ਦੇ ਬਸ, ਹੋਰ ਸਾਨੂੰ ਕੁਝ ਨਹੀਂ ਪੜ੍ਹਾਇਆ ਜੀ। ਇਹ ਤੋਂ ਬਾਅਦ ਉੱਥੇ ਚੇਅਰ ਸਥਾਪਿਤ ਹੋਵੇ, ਉੱਥੇ ਗੁਰੂਆਂ ਦੀ ਬਾਣੀ ਦਾ ਉੱਥੇ ਤਰਜਮਾ ਹੋਵੇ, ਦੁਨੀਆ ਭਰ ਦੀਆਂ ਬੋਲੀਆਂ 'ਚ ਤਰਜਮਾ ਹੋਵੇ। ਤਿੰਨੇ ਸ਼ਹਿਰਾਂ ਦੇ ਵਿੱਚ, ਅੰਮ੍ਰਿਤਸਰ ਸਾਹਿਬ ਪੂਰਾ ਸ਼ਹਿਰ, ਤਲਵੰਡੀ ਸਾਬੋ ਪੂਰਾ ਸ਼ਹਿਰ ਤੇ Anandpur Sahib, ਤੁਹਾਨੂੰ ਫ੍ਰੀ ਦੇ ਵਿੱਚ e-rikshaw ਜਾਂ ਮਿੰਨੀ ਬੱਸਾਂ ਜਾਂ ਜੋ ਵੀ ਲੋਕਲ ਸਰਵਿਸ ਚੱਲੂਗੀ ਉਹ ਬਿਲਕੁਲ ਮੁਫਤ ਹੋਊਗੀ। ਜਿੱਥੋਂ ਮਰਜ਼ੀ ਚੜੋ, ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਉਤਰੋ, ਉੱਥੋਂ ਜਿੱਥੇ ਮਰਜ਼ੀ ਜਾਣਾ, ਸਾਰੇ ਜਿਹੜਾ ਖਰਚਾ ਉਹਨਾਂ ਦਾ, ਉਹ ਜਿਹੜੇ ਈ ਰਿਕਸ਼ਿਆਂ ਦਾ ਜਾਂ ਬੱਸਾਂ ਦਾ ਜਾਂ ਉਹ ਸਰਕਾਰ ਚੱਲੂਗੀ ਜੀ। ਤੁਸੀਂ ਕੁਝ ਨਹੀਂ ਕਰਨਾ ਜੀ, ਤੁਸੀਂ ਇੱਥੇ ਆ ਜਿਓ, ਤੁਹਾਡੀ ਜੇਬ 'ਚ ਭਾਵੇਂ ਪੈਸੇ ਨਾ ਵੀ ਹੋਣ ਤਾਂ ਵੀ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਹੋਣਗੇ।